ਉਹ ਬਈ ਪੂਰਾ ਲੜ ਰਿਹਾ ਹਵਾ ਨਾਲ।
ਹਾਂਜੀ ਹਾਂਜੀ।
ਯਾਰ ਜਮਾਂ ਏਅਰਪੋਰਟ ਵਾਲੀ ਫੀਲਿੰਗ ਆਉਂਦੀ ਆ ਪ੍ਰੀਤ।
ਲੈ ਜੀ ਵੇਖੋ,
ਹਾਂ
ਇੱਕ ਮੋਟਰ ਦੀ ਤਕਰੀਬਨ ਚਾਰ ਕਿਲੋ ਦੀ ਥਰਸਟ ਹੈ ਜੀ, ਤੇ ਕਾਰਬਨ ਫਾਈਬਰ ਦੇ ਪ੍ਰੋਪੈਲਰ ਲੱਗੇ ਆ।
ਜੀ। ਤੇ ਜੀ ਇਹ ਇਹ ਚਾਰ ਮੋਟਰਾਂ, ਮਤਲਬ ਸੋਲਾਂ ਕਿਲੋ ਭਾਰ ਨੂੰ ਪਿੱਛੇ ਨੂੰ ਧੱਕ ਦੇਣਾ
ਇਹ ਚਾਰ ਮੋਟਰਾਂ ਜੀ। ਬਿਲਕੁਲ, ਹਾਂਜੀ ਹਾਂ। ਇਹਦਾ ਦਸ ਕਿਲੋ ਚਾਰ ਸੌ। ਦੇਖੋ, ਇੱਕ ਤਾਂ ਜਹਾਜ਼ ਦਾ ਜਿਹੜਾ ਲੈਫਟ ਰਾਈਟ ਆ, ਉਹ ਐਂ ਕੰਸੀਡਰ ਹੁੰਦਾ ਵੀ ਤੁਸੀਂ ਇੱਥੇ ਬੈਠੇ ਵਿੱਚ ਇਹਦੇ ਤੇ ਆਪਣਾ ਮੂੰਹ ਇੱਧਰ ਨੂੰ ਹੈ, ਤਾਂ ਲੈਫਟ ਮੇਰਾ ਆਹ ਹੈ ਤੇ ਮੇਰਾ ਰਾਈਟ ਇਹ ਹੈ।
ਜੀ। ਜੀ ਜੀ ਜੀ
ਰਿਮੋਟ ਵਾਲੇ ਜਹਾਜ਼ਾਂ 'ਚ ਭੁਲੇਖਾ ਪੈਂਦਾ, ਜਦੋਂ ਤਾਂ ਜਹਾਜ਼ ਦਾ ਐਂਗਲ ਵੱਧ ਗਿਆ ਤੇ ਉੱਪਰ ਨੂੰ ਚੜੂਗਾ ਤੇ ਰੇਸ ਦੇਣੀ ਪਊਗੀ ਨਾਲ।
ਜੀ। ਐਂ ਕਰ। ਹੂੰ ਹੂੰ ਹੂੰ
ਜਦੋਂ ਐਲੀਵੇਟਰ ਡਾਊਨ ਕਰਤਾ ਤਾਂ ਥੱਲਿਓਂ ਹਵਾ ਕੱਟੀ ਗਈ, ਇਹਨੇ ਪਿੱਛੋਂ ਉੱਪਰ ਨੂੰ ਚੱਕਿਆ ਤੇ ਜਹਾਜ਼ ਦਾ ਐਂਗਲ ਘਟ ਗਿਆ।
ਹੂੰ ਇਹਨੇ ਪੂਛ ਐ ਚੱਕਤੀ ਤਾਂ ਮੂੰਹ ਥੱਲੇ ਨੂੰ ਹੋ ਗਿਆ। ਚੱਲ ਤੇ ਆ ਆ ਆ ਆ ਬਕਸਾ ਚੱਕਣਾ ਜੀ
ਆਪਾਂ ਹਵਾ ਸਲੋ ਲਈ ਆਪਾਂ ਵੱਡਾ ਜਿਹਾ ਲੈ ਚੱਲਦੇ, ਹਵਾ ਸਲੋ ਆਪਾਂ ਵੱਡਾ ਜਿਹਾ ਲੈ ਕੇ ਚੱਲਦੇ
ਹੈ? ਹਵਾ ਹਵਾ ਵੱਡੀ ਵੱਡਾ ਚੱਕਣਾ।
ਹਾਂ, ਵੱਡਾ ਚੱਲ।
ਇਹ ਰਿਮੋਟ ਕਿਸੇ ਨਾਲ ਵੀ ਲੱਗ ਜੂ ਬਾਈ ਜੀ?
ਇਹ ਰਿਮੋਟ ਜੀ ਤੇ ਰਿਸੀਵਰ ਹੈ ਜਿਹੜਾ, ਆਹ ਮੈਚਿੰਗ ਰਿਸੀਵਰ ਚਾਹੀਦਾ ਹੈ।
ਠੀਕ ਹੈ ਜੀ।
ਬਸ ਜਿਹੜੇ ਜਿਹੜੇ ਜਹਾਜ਼ਾਂ 'ਚ ਰਿਸੀਵਰ ਪਾਏ ਆ, ਇਹ ਉਹੀ ਜਹਾਜ਼ ਚੱਲ ਪੈਂਦੇ ਚ ਆਪਾਂ ਮਾਡਲ ਚੇਂਜ ਕਰਕੇ ਨਾ ਹੀ ਦੇਣਾ ਸਿਲੈਕਟ ਕਰਾਉਣਾ।
ਜੀ ਆਹ ਚੱਕੋ ਫਿਰ ਫੌਜ ਆਇਆ ਜੀ ਉਹ ਪ੍ਰੀਤ।
ਇਹੀ ਕਰ ਇਹੀ ਕਰ
ਉਹ
ਇਹ ਟੈਂਕ ਵੀ ਲੱਦ ਲੈਂਦਾ ਇਹ ਚ,
ਇਹ ਹਾਂ ਉਹੀ ਹੈ। ਚਲੋ
ਰੀਅਲ ਚ
ਹੂੰ
ਰੀਅਲ ਦੇ ਵਿੱਚ।
ਇਹ ਚ ਟੈਂਕ ਲੈ ਜਾਂਦੇ ਆ ਇਹ ਚ।
ਹਾਂਜੀ, ਟੈਕ ਚੱਕਦੇ
ਤਾਂ ਤਾਂ ਪੱਖਾ ਹੀ
ਕੋਈ ਨਹੀਂ, ਕੋਈ ਨਹੀਂ,
ਜਹਾਜ਼ ਵੱਡਾ ਬਹੁਤ।
ਚਲੋ
ਪ੍ਰੀਤ ਮੈਂ ਤਾਂ ਆਪਦੇ ਲਾ ਲਾ।
ਹਾਂਜੀ ਹਾਂਜੀ,
ਹੂੰ ਇਹ ਦੇਖੀ ਸ਼ਰਨਾ ਚੱਲਦਾ ਪੜਾਕੇ ਪਈ ਹੈਂ।
ਦਸ ਫੁੱਟ ਦਾ ਤਾਂ ਹੋਊ ਹਨਾ ਇਹ ਚ ਹੀ,
ਹੈਗਾ ਦਸ ਐਂ ਦੀ ਆ ਜਾਓ ਜੀ, ਐਂ
ਇੱਧਰ ਆ, ਕਿੱਧਰ ਆ?
ਦਸ ਫੁੱਟ ਦਾ ਤਾਂ ਹੋਊ ਜੀ।
ਹਾਂ ਦੇਖ ਸ਼ਾਨੀ ਓਏ। ਹੂੰ ਤੂੰ ਵੀ ਕਹਿੰਦਾ ਮੈਂ ਸੌਫਟਵੇਅਰ ਬਣਾਉਣਾ। ਹੂੰ ਬੰਦ ਸੀ ਮੇਰਾ ਮੈਕ?
ਹੂੰ।
ਅੱਛਾ ਮੇਰਾ ਮੈਕ ਬੰਦ ਸੀ। ਹੂੰ ਹਾਂ ਸ਼ਾਨੀ ਵੀ ਕਹਿੰਦਾ ਮੈਂ ਸੌਫਟਵੇਅਰ ਬਣਾਉਣਾ।
ਠੀਕ ਆ।
ਇਹ ਆ ਆ ਆਹ ਪੱਟੀ ਆ ਬਾਈ?
ਨਹੀਂ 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 ਚਾਚਾ ਜੀ,
ਨਹੀਂ ਜੀ ਨਹੀਂ, ਉਹ ਤਾਂ ਅੱਗੇ ਆ,
ਅੱਛਾ
ਉਹਦਾ ਬਾਣ ਦੇ ਵਿੱਚ ਬਣੀ ਵੀ ਆ।
ਉਹ ਸਾਹਮਣੇ ਬਸ ਨਾਲ ਹੀ ਆ ਉਹਦੇ।
ਹਾਂ
ਸਾਰੀਆਂ ਵੀਡੀਓਜ਼ ਹੁੰਦੀਆਂ ਚੈਨਲ ਤੇ ਇਹਨਾਂ ਦੇ ਜਾ।
ਹਾਂ ਹਾਂ
ਹਾਂ ਚੈਨਲ ਤੇ ਵੀਡੀਓ ਤਾਂ ਮੈਂ ਦੇਖਦਾ ਹੁੰਨਾ।
ਠੀਕ ਆ,
ਚਰੀ ਜੀ ਦੇ ਕੋਲ ਜਾਂ ਕਣਕਾਂ ਕਣਕਾਂ ਜੀਆਂ ਵੇਲੇ ਵੀ ਉਡਾਏ ਸੀ ਆਪਾਂ,
ਬਸ ਉਹੀ ਹੈ, ਉਹ ਉਹੀ ਹੈ। ਹਾਂਜੀ ਹਾਂਜੀ
ਹਾਂਜੀ,
ਕਣਕਾਂ ਜੀਆਂ ਵੇਲੇ ਉਡਾਏ ਸੀ।
ਹਾਂਜੀ। ਬਸ
ਉਹ ਪੀਲਾ ਜਿਹਾ ਜਹਾਜ਼ ਬਹੁਤ ਉੱਡਦਾ ਤੇਜ਼ ਚਾਚੂ, ਜਿਹੜਾ
ਪੀਲਾ ਬਹੁਤ ਤੇਜ਼ ਆ।
ਉਹ ਜਾਂਦਾ ਗੋਲੀ ਵਾਂਗੂ
ਮੋਟਰ ਵਾਲਾ,
ਹਾਂਜੀ ਹਾਂਜੀ ਹਾਂਜੀ।
ਦਿਸਣੋਂ ਹਟ ਜਾਂਦਾ ਉਹ। ਉਹ ਅੱਜ ਅੱਜ ਆਪਾਂ ਕੈਮਰਾ ਲਿਆਉਣਾ ਸੀ ਜ਼ੂਮ ਵਾਲਾ ਹਨਾ, ਉਹਨੇ ਉਹਨੇ ਲੱਗਣਾ ਸੀ
ਉਹ ਬਲ ਦੂਜਾ ਨਿੱਕਾ। ਹਾਂ ਕੋਈ ਨਾ ਦਿਖਾ ਲਾਂਗੇ।
ਕੋਈ ਨਹੀਂ, ਕਿਤੇ ਥੋੜ੍ਹਾ ਜਿਹਾ ਮੌਸਮ ਜੇ ਹੋ ਗਿਆ ਨਾ ਠੀਕ, ਜਿਵੇਂ ਆ ਕੋਈ ਮੀਂਹ ਜੇ ਪੈਣ ਲੱਗ ਗਏ ਤੇ ਬੱਦਲ ਜੇ ਹੋਣ ਕਿਤੇ ਪਿੱਛੇ ਮਾੜੇ ਜੇ,
ਨਾਲ ਜਾ ਕੇ। ਹੂੰ ਜੀ
ਹਾਂਜੀ, ਫੇਰ ਜ਼ਿਆਦਾ ਦੀਂਦਾ।
ਫਿਰ ਨਜ਼ਾਰਾ ਆਉਂਦਾ ਇਹਦਾ ਫਿਰ।
ਹਾਂ ਫਿਰ ਬੈਕਗ੍ਰਾਉਂਡ ਤੇ ਦਿਸਦਾ,
ਹਾਂਜੀ, ਇੱਕ ਚਾਚੂ ਉਹ ਪੀਲਾ ਕਰਕੇ ਨਾ ਦੀਂਦਾ ਵੀ ਬਾਹਲਾ ਜ਼ਿਆਦੇ ਆ।
ਹਾਂਜੀ ਹਾਂਜੀ ਹਾਂ,
ਉਹ ਦਿਸਦਾ ਵੀ ਵੱਧ।
ਬਈ ਇਹਦੇ ਕ- ਇਹਦੇ ਰੰਗ ਵੀ ਮਤਲਬ ਕੋਈ ਸਪੈਸ਼ਲ ਕਰਨਾ ਪੈਂਦਾ ਵੀ ਆਪਾਂ ਨੂੰ ਕੋਈ ਹੈਗਾ, ਜਾਂ ਜਿਹੜਾ ਮਰਜ਼ੀ ਰੰਗ ਕਰ ਸਕਦੇ ਆ?
ਪੀਲਾ ਰੰਗ ਜਿਹੜਾ ਆਮ ਕਰਕੇ ਜਹਾਜ਼ਾਂ ਦਾ ਜ਼ਿਆਦਾ ਹੁੰਦਾ ਜੀ।
ਵੀ ਦਿਸੇ।
ਹਾਂ, ਪੀਲੇ ਰੰਗ ਦੀ ਜਿਹੜੀ ਉਹ ਜ਼ਿਆਦਾ ਹੈ,
ਆ, ਉਹ ਉਹਦੀ ਵੇਵ ਲੈਂਥ ਜ਼ਿਆਦੇ ਆ।
ਵੇਵਲੈਂਥ ਜ਼ਿਆਦਾ ਆ, ਪੀਲਾ ਰੰਗ ਜ਼ਿਆਦਾ ਦੂਰੋਂ ਦਿਖਾਈ ਦਿੰਦਾ ਜੀ।
ਹਾਂ, ਪੀਲਾ ਤੇ ਲਾਲ ਤੇ ਹਰਾ ਹਨਾ, ਅ, ਤਾਂ ਹੀ ਉਹ ਲੱਤ ਜਿਹੜੀਆਂ ਬੱਤੀਆਂ ਹੁੰਦੀਆਂ ਆਪਣੇ, ਉਹ ਉਹ ਪੀਲੀ ਤੇ ਲਾਲ ਬੱਤੀ ਹਨਾ, ਲਾਲ ਬੱਤੀ ਇਸ ਕਰਕੇ ਲਾਲ ਆ ਕਿ ਉਹਦੀ ਵੇਵ ਲੈਂਥ ਜ਼ਿਆਦਾ, ਵੀ ਉਹ ਦੂਰੋਂ ਦਿਸ ਜੇ।
ਹਾਂਜੀ ਹਾਂਜੀ, ਹਾਂ, ਲਾਲ ਹੈ, ਹਾਂਜੀ, ਵੇਵਲੈਂਥ ਜ਼ਿਆਦਾ ਹੈ। ਹਾਂਜੀ ਹਾਂਜੀ
ਹੂੰ ਜਿਹੜੀਆਂ ਸੱਜਣੋ ਲ- ਲਾਈਟਾਂ ਨਹੀਂ ਆਪਣੇ ਲੱਗੀਆਂ ਹੁੰਦੀਆਂ ਟ੍ਰੈਫਿਕ ਵਾਲੀਆਂ, ਉੱਥੇ ਲਾਲ ਤੇ ਪੀਲੀ ਲਾਈਟ ਇਸੇ ਕਰਕੇ ਹੀ
ਹਾਂਜੀ
ਆ ਆ ਗਿਆ ਚਾਚੂ।
ਹੁੰਦੀ ਆ।
ਹਾਂਜੀ।
ਅੱਛਾ ਜੀ, ਆਹ ਆ ਗਈ ਆਪਣੀ ਪੱਟੀ।
ਪੱਟੀ, ਹਵਾਈ
ਆਹ ਆ ਗਈ
ਇਹ ਬਾਈ, ਇਹ ਤਾਂ ਖੁੱਲਾ ਬਹੁਤ ਜੁਗਾੜ,
ਪੱਟੀ। ਹਾਂਜੀ
ਪੂਰੀ ਏਕੜ ਚ ਹੈ ਜੀ।
ਇੱਕ ਕਿੱਲਾ ਛੱਡੀ ਬੈਠੇ ਆ।
ਹਾਂਜੀ ਹਾਂਜੀ
ਬੱਲੇ ਬੱਲੇ ਬੱਲੇ, ਕੰਪਿਊਟਰ ਕਰਾਹਾ ਲਾ ਕੇ।
ਚਾਚਾ, ਚਿੱਟਾ ਫੋਨ ਫੜ ਲੈ ਸ਼ਰਨ।
ਹਾਂਜੀ, ਪੂਰਾ ਸੁਹਾਗੇ ਸੁਹਾਗੇ ਮਾਰ ਕੇ ਇਹਨੂੰ ਐ।
ਚਾਚਾ ਜੀ, ਫੋਨ ਫੜਾ ਦਿਓ ਸ਼ਰਨੀ ਨੂੰ। Phone phone phone.
ਹਾਂ ਨਹੀਂ, ਮੈਂ ਪਾ ਦੂੰ ਸਨੈਪਚੈਟ ਆਈ। ਆਹ ਦੇਖੋ ਪ੍ਰੀਤ, ਐਂ ਲੱਗਣੀ ਆ ਬੈਟਰੀ
ਸੋਲਾਂ ਹਜ਼ਾਰ ਐਮ ਐਚ ਦੀ ਆ ਬੈਟਰੀ।
ਹਾਂ, ਇਹ ਸੋਲਾਂ ਹਜ਼ਾਰ ਐਮ ਐਚ ਹੈ ਜੀ।
ਸੋਲਾਂ ਹਜ਼ਾਰ ਐਮ ਐਚ। ਪ੍ਰੀਤ, ਜਿਹੜੀ ਆਪਣੇ ਕੋਲ ਪਾਵਰ ਬੈਂਕ ਹੁੰਦਾ ਉਹ ਵੀ ਪੰਜ ਹਜ਼ਾਰ ਐਮ ਐਚ ਤੱਕ ਹੁੰਦਾ, ਉਹ ਦੋ ਹਜ਼ਾਰ ਐਮ ਐਚ, ਇਹ ਸੋਲਾਂ।
ਦੋ ਹਜ਼ਾਰ ਬਾਹਲੇ ਤੋਂ ਬਾਹਲਾ,
ਇਹ ਸੋਲਾਂ ਹਜ਼ਾਰ ਐਮ ਐਚ ਹੋ ਗਈ ਜੀ, ਬਾਈ ਵੋਲਟ 'ਚ, ਬਾਈ ਵੋਲਟ 'ਚ ਹੈ।
ਇਹ ਸੋਲਾਂ ਗਾ। ਆ ਬੋਲਦਾ ਪੂਰਾ
ਅੱਛਾ, ਬੋਲ ਪਿਆ।
ਹਾਂਜੀ ਹਾਂਜੀ ਹਾਂਜੀ। ਹੁਣ ਇਹ ਮਤਲਬ ਉਹਨੂੰ ਵੇਟ ਕਰ ਰਿਹਾ।
ਸਿਗਨਲ ਦੀ।
ਹੂੰ
ਹਾਂਜੀ
ਬਾਈ, ਜਦੋਂ ਆਪਾਂ ਨਾ ਆਮ ਤੌਰ ਤੇ ਜਦੋਂ ਸਾਡੇ ਵਾਲਾ ਅਸੀਂ ਮਤਲਬ ਉਹ ਉਡਾਉਂਦੇ ਆ ਡਰੋਨ, ਉਹ ਕਲੈਬਰੇਸ਼ਨ ਮੰਗਦਾ ਏ ਵੀ ਸੈਂਸਰਾਂ ਦੀ ਕਲੈਬਰੇਸ਼ਨ ਉੱਤਰ ਦੱਖਣ ਦੀ ਹੋਰ ਸਾਰੀ ਮੰਗਦਾ
ਹਾਂਜੀ ਹਾਂਜੀ ਹਾਂਜੀ। ਉਹ ਐਕਚੁਅਲੀ ਉਹਦੇ ਸਿਸਟਮ ਇਹ ਹੈ, ਉਹ ਜੀ ਪੀ ਐਸ ਦੇ ਨਾਲ ਉੱਡਦਾ।
ਜੀ। ਅੱਛਾ, ਉਹ ਜੀ ਪੀ ਐਸ ਨਾਲ ਉੱਡਦਾ।
ਇਹਦੇ 'ਚ ਜੀ ਪੀ ਐਸ ਦਾ ਕੋਈ ਮਤਲਬ ਨਹੀਂ। ਇਹਨੇ ਟੋਟਲੀ ਆਪਣੀ ਨਿਗਾਹ 'ਚ ਉੱਡਣਾ ਔਰ ਲਾਈਨ ਆਫ ਸਾਈਟ 'ਚ ਉੱਡਣਾ, ਜਿਵੇਂ ਤੁਹਾਨੂੰ ਮੈਂ ਦੱਸਿਆ।
ਅੱਛਾ ਜੀ ਜੀ।
ਔਰ ਇਹਦਾ ਜੀ ਪੀ ਐਸ ਨਾਲ, ਸੈਟਲਾਈਟ ਨਾਲ ਦਾ ਕੋਈ ਸੰਬੰਧ ਨਹੀਂ। ਉਹ ਤੁਹਾਡਾ ਜਿਹੜਾ ਡਰੋਨ ਹੈ, ਉਹ ਜਿੰਨਾ ਚਿਰ ਉਹਨੂੰ ਜੀ ਪੀ ਐਸ ਨਹੀਂ ਮਿਲਦਾ, ਸੈਟਲਾਈਟ ਨਹੀਂ ਮਿਲਦਾ,
ਜੀ
ਹਾਂਜੀ ਉਹ ਉਹਨਾਂ ਟਾਈਮ ਨਹੀਂ ਉੱਡਦਾ।
ਉਹਨੇ ਉੱਡਣਾ ਨਹੀਂ, ਉੱਡਣਾ।
ਓਨਾ ਚਿਰ ਉੱਡੂਗਾ ਨਹੀਂ।
ਜਿੱਥੇ ਜੀਪੀਐਸ ਦਾ ਸਿਗਨਲ ਵੀਕ ਆਈ, ਉੱਥੇ ਉਹ ਕਹਿਣ ਲੱਗ ਗਿਆ।
ਹਾਂ ਹਾਂ, ਉਹ ਫਿਰ ਤਾਂ ਹੀ ਸਾਰੀ ਉਹ ਕੈਲੀਬ੍ਰੇਸ਼ਨ ਮੰਗਦਾ। ਹਾਂਜੀ ਹਾਂ, ਇਹ ਚੀਜ਼ ਹੈ।
ਹੂੰ
ਉਹ ਡਾਇਰੈਕਸ਼ਨਾਂ ਦੀ ਕੈਲੀਬ੍ਰੇਸ਼ਨ ਮੰਗਦਾ ਜੀ।
ਹਾਂ, ਉਹ ਮੰਗੂਗਾ, ਕਈ ਵਾਰੀ ਕੰਪਸ ਕੈਲੀਬ੍ਰੇਸ਼ਨ ਕਰਨੀ ਪੈਂਦੀ ਹੈ,
ਹਾਂਜੀ ਹਾਂਜੀ, ਫਿਰ ਉਹ ਘੁਮਾਉਣਾ ਘੁਮਾਉਣਾ ਪੈਂਦਾ ਸਾਨੂੰ।
ਹਾਂਜੀ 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 ਉਹ ਘੁਮਾਉਣਾ ਪੈਂਦਾ।
ਘੁਮਾਉਣਾ ਪੈਂਦਾ। ਹਾਂ, ਉਹਨੂੰ ਡਾਂਸਿੰਗ ਕਹਿੰਦੇ ਆ, ਕੰਪਸ ਡਾਂਸਿੰਗ ਵੀ ਕਹਿੰਦੇ ਆ।
ਹੂੰ ਹੂੰ ਹੂੰ
ਇੱਕ ਵਾਰੀ ਫੜ ਕੇ ਐਂ ਘੁੰਮੋ, ਫਿਰ ਇੱਕ ਵਾਰੀ ਐਂ ਕਰਕੇ ਘੁੰਮੋ, ਫਿਰ ਐਂ ਕਰਕੇ ਘੁੰਮੋ।
ਹਾਂਜੀ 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 ਹਾਂਜੀ।
ਸਹੀ ਆ, ਅਸੀਂ ਤਾਂ ਕਿਹਾ ਸਾਨੂੰ ਹੀ ਬਦਲਾ ਖੜਾ ਇਹ ਆਏ ਆ ਗੱਲ।
ਨਹੀਂ, ਲਓ ਜੀ, ਆਹ ਇਹਦੇ ਐਲਰੋਨ ਆ ਜੀ, ਜਿਹੜੇ ਲੈਫਟ ਤੇ ਰਾਈਟ ਮੋੜਦੇ ਇਹਨੂੰ।
ਆਹਾ, ਜਿਵੇਂ ਪਾਇਲਟ ਚੈੱਕ ਕਰਦੇ ਹੀ ਉਡਾਉਣ ਤੋਂ ਪਹਿਲਾਂ, ਉਵੇਂ
ਹਾਂ, ਬਿਲਕੁਲ
ਅੱਛਾ
ਸਾਰਾ ਕੁਝ ਚੈੱਕ ਕਰਨਾ।
ਬਿਲਕੁਲ, ਇਹ ਜ਼ਰੂਰੀ ਹੈ ਜੀ।
ਅੱਛਾ, ਤੁਸੀਂ ਆਹ ਸਾਰਾ ਚੈੱਕ ਕਰ ਰਹੇ ਆ
ਹਾਂਜੀ, ਇਹ ਕੰਟਰੋਲ ਜ਼ਰੂਰੀ ਹੈ ਚੈੱਕ ਕਰਨੇ। ਕਈ ਵਾਰ ਕੋਈ ਵਾਇਰ ਨਿਕਲ ਜਾਂਦੀ ਹੈ, ਕੋਈ ਲਿੰਕੇਜ ਨਿਕਲ ਨਿਕਲਿਆ ਵਾ ਹੋਵੇ।
ਜੀ?
ਇਹ ਰਡਰ ਹੈ ਜੀ ਇਹਦਾ।
ਆ ਆ ਆ ਆ ਆ ਮੋੜਦਾ, ਉਹ ਤਾਂ ਠਾਂ ਨੂੰ ਲਿਜਾਂਦਾ ਜੀ।
ਨਹੀਂ, ਆਹ ਵੀ ਲੈਫਟ ਤੇ ਰਾਈਟ ਮੋੜਦੇ ਆ ਦੋਨੇ ਐਲਰੋਨ, ਖੱਬੇ ਸੱਜੇ।
ਅੱਛਾ ਜੀ। ਜੀ।
ਜਿਹੜਾ ਰਡਰ ਹੈ, ਇਹਦਾ ਫੰਕਸ਼ਨ ਵੀ ਲੈਫਟ ਤੇ ਰਾਈਟ ਦਾ, ਔਰ ਪਲੱਸ ਜੋ ਗਰਾਊਂਡ ਤੇ ਭੱਜੂਗਾ ਉਦੋਂ ਮੂਹਰੋਂ ਵੀਲ ਕਨੈਕਟਡ ਹੈ ਨਾਲ, ਦੇਖੋ ਉਹਨੇ ਵੀ ਸਿੱਧਾ ਰੱਖਣਾ ਤੇ ਰਡਰ ਨੇ ਵੀ ਸਿੱਧਾ ਰੱਖਣਾ ਇਹਨੂੰ, ਸਟੀਅਰਿੰਗ ਵੀਲ ਆ ਮੂਹਰਲਾ, ਠੀਕ ਹੈ ਜੀ।
ਜੀ। ਜੀ। ਜੀ। ਜੀ। ਹਾਂ, ਵੀਲ ਵੀ ਕਨੈਕਟਡ ਹੈ। ਵਾਹ ਵਾਹ।
ਔਰ ਹਵਾ ਦੇ ਵਿੱਚ ਜਿਹੜਾ ਇਹਦਾ ਬਹੁਤ ਵੱਡਾ ਰੋਲ ਹੈ ਰਡਰ ਦਾ, ਹਵਾ ਦੇ ਵਿੱਚ ਜਹਾਜ਼ ਨੂੰ ਸਿੱਧਾ ਲੈ ਕੇ ਜਾਣਾ ਜਿਹੜਾ ਉਹ ਇਹਦਾ ਕੰਮ ਹੈ।
ਜੀ। ਜੀ। ਜੀ।
ਹਾਂਜੀ, ਲਓ ਜੀ, ਹੁਣ ਆਪਾਂ ਇਹਨੂੰ ਟੇਕ ਆਫ ਕਰਨ ਲੱਗੇ ਆ।
ਉਡਾਉਣ ਲੱਗੇ ਆ। ਲੈ ਵੀ ਜਿਹੜੀ ਤੁਹਾਨੂੰ ਸਨੈਪਚੈਟ ਦਿਖਾਈ ਸੀ ਉਹ ਤੁਹਾਨੂੰ ਹੁਣ ਦਿਖਾਉਣ ਲੱਗੇ ਆ ਸੱਜਣੋ।
ਹਾਂਜੀ, ਇਹ ਚਾਰ ਮੋਟਰਾਂ ਲੱਗੀਆਂ ਜੀ ਇਹ 'ਚ, ਠੀਕ ਹੈ ਜੀ।
ਆਹ ਚੱਕ। ਜੀ।
ਔਰ ਹਵਾ ਥੋੜ੍ਹੀ ਜਿਹੀ ਤੇਜ਼ ਆ, ਹਵਾ ਦੀ ਆਪਾਂ ਡਾਇਰੈਕਸ਼ਨ ਕਰੀ ਮਾੜੀ ਜੱਟੂ ਤਰੀਕੇ ਨਾਲ ਵੇਖ ਲਈਏ,
ਜੀ। ਹਾਂਜੀ, ਹਵਾ ਉਧਰ ਨੂੰ ਜਾਂਦੀ ਹੈ।
ਹਵਾ ਤਕਰੀਬਨ ਵੈਸੇ ਤਾਂ ਪਰਾਂ ਨੂੰ ਹੈ।
ਜੀ।
ਆਪਾਂ ਟੇਕ ਆਫ ਇੱਧਰੋਂ ਕਰਾਂਗੇ, ਉਤਾਰਾਂਗੇ ਇਹਨੂੰ ਉੱਧਰਲੇ ਪਾਸਿਓਂ, ਠੀਕ ਹੈ ਜੀ।
ਜੀ। ਠੀਕ ਹੈ ਜੀ।
ਲਓ ਜੀ,
ਲੈ ਵੀ ਸਟਾਰਟ ਹੋ ਗਿਆ। ਉਹ ਜਾਂਦਾ ਓਏ।
ਹਵਾ ਕ੍ਰਾਸ ਵਿੰਡ ਆ ਬਹੁਤ ਜ਼ਿਆਦਾ, ਤਾਂ ਹੀ ਹਾਂ ਉਹਨੇ ਉੱਡਣ ਸਾਰ ਹਵਾ ਨੇ ਇਹਨੂੰ ਆਪਦੇ ਵਾਲੇ ਪਾਸੇ ਖਿੱਚਿਆ ਜੀ।
ਅੱਛਾ, ਉਹ ਤਾਂ ਕਰਕੇ ਟੇਢਾ ਜਿਹਾ ਹੋਇਆ ਸੀਗਾ ਉਹ।
ਦੇਖੋ ਕ੍ਰਾਸ ਵਿੰਡ ਆ ਬਹੁਤ ਜ਼ਿਆਦਾ, ਯੂਜ਼ਲੀ ਇੰਨੀ ਹਵਾ ਦੇ ਵਿੱਚ ਇਹਨੂੰ ਅਸੀਂ ਫਲਾਈਂਗ ਨਹੀਂ ਕਰਦੇ ਇਹਦੀ।
ਹੂੰ। ਜੀ।
ਹਵਾ ਨੇ ਇਹਨੂੰ ਜਿਹੜਾ ਰਡਰ ਆ ਨਾ ਜੀ ਮਗਰਲਾ, ਉਹਨੇ ਹਵਾ ਵਾਲੇ ਪਾਸੇ ਸਿੱਧਾ ਹੋਣਾ ਹੀ ਹੋਣਾ।
ਜੀ। ਹਾਂ,
ਹੁਣ ਮੈਂ ਮੈਂ ਇੱਕ ਲੋ ਪਾਸ ਹੁਣ ਦੇਊਂਗਾ, ਆਪਣੇ ਕੋਲ ਦੀ ਲੈ ਕੇ ਆਊਂਗਾ।
ਉਹ ਫਿਰਦਾ ਓਏ। ਆ ਆ ਗਿਆ ਉਹ ਬਈ, ਪੂਰਾ ਲੜ ਰਿਹਾ ਹਵਾ ਨਾਲ
ਹਾਂਜੀ ਹਾਂਜੀ
ਯਾਰ। ਜਮਾਂ ਏਅਰਪੋਰਟ ਵਾਲੀ ਫੀਲਿੰਗ ਆਉਂਦੀ ਆ ਪ੍ਰੀਤ।
ਹਾਂਜੀ ਹਾਂਜੀ
ਹੈਂ ਬਈ, ਇੰਨੀ ਬਾਟ ਤੋਂ ਤਾਂ ਕੋਈ ਮਤਲਬ ਕਹਿ ਹੀ ਨਹੀਂ ਸਕਦਾ ਵੀ ਅਸਲੀ ਜਹਾਜ਼ ਉੱਡ ਰਿਹਾ ਜਾਂ ਮਤਲਬ ਆਪਣਾ ਬਣਾਇਆ ਹੋਇਆ ਉੱਡ ਰਿਹਾ।
ਬਿਲਕੁਲ ਜੀ ਬਿਲਕੁਲ, ਕਿਉਂਕਿ ਸਕੇਲਿੰਗ ਆਪਾਂ ਤਾਂ ਹੀ ਕਰਦੇ ਨੇ ਇਹਦੀ, ਸਕੇਲਿੰਗ ਦਾ ਮਸਲਾ ਹੀ ਇਹ ਕਰਨ ਦਾ।
ਜੀ। ਹਾਂ ਬਈ, ਇੱਥੇ ਆ ਕੇ ਆਪਾਂ ਕੋਈ ਮਾਡਲ ਨਹੀਂ ਕਹਿ ਸਕਦੇ, ਇੱਥੇ ਆ ਕੇ ਤਾਂ ਵੱਡਾ ਛੋਟਾ ਹੀ ਕਹਿ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ ਹਾਂਜੀ,
ਹਾਂ, ਆਹ ਦੇਖੋ, ਓ ਹੋ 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 ਹੋ, ਕਿਆ ਯਾਰ, ਕਿਆ ਯਾਰ ਜੰਨਤ ਆ ਯਾਰ ਪ੍ਰੀਤ, ਹਨਾ? ਕੀ ਨਜ਼ਾਰਾ ਹੈ।
ਆ ਜਾਓ ਅੱਗੇ ਨੂੰ ਆ ਜਾਓ।
ਹੁਣ ਆਪਾਂ ਇਹਨੂੰ ਲਾ ਲਈਏ
ਬਸ ਅਗਲੇ ਗੇੜੇ ਆਪਾਂ ਉਧਰੋਂ ਅਪਰੋਚ ਬਣਾਵਾਂਗੇ ਜੀ।
ਜੀ।
ਕ੍ਰਾਸ ਵਿੰਡ ਆ, ਆਪਾਂ ਕਿਸੇ ਪਾਸੋਂ ਵੀ ਇਹਨੂੰ ਉਤਾਰ ਸਕਦੇ ਵੈਸੇ ਤਾਂ।
ਬਈ ਇਹ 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 ਗੱਲ ਦਾ ਜਿਹੜਾ ਧਿਆਨ ਜਿਹੜਾ ਤੁਸੀਂ ਰੱਖ ਰਹੇ ਆ ਕ੍ਰਾਸ ਵਿੰਡ ਦਾ, ਇਸ ਗੱਲ ਦਾ ਧਿਆਨ ਵੱਡਾ ਜਹਾਜ਼ ਧਾਰਨ ਵੇਲੇ ਵੀ ਰੱਖਿਆ ਜਾਂਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਬਹੁਤ ਵੱਡਾ ਇਹ ਬਹੁਤ ਵੱਡਾ ਇਸ਼ੂ ਹੈ, ਕਿਉਂਕਿ ਜਿਹੜੀਆਂ ਵੱਡੇ ਰਨਵੇ ਜਿੱਥੇ ਵੱਡੇ ਬਣੇ ਆ ਨਾ ਆਪਣੇ ਹਵਾਈ ਅੱਡੇ, ਉਹਨਾਂ ਕੋਲੇ ਹਰੇਕ ਡਾਇਰੈਕਸ਼ਨ ਦੇ ਵਿੱਚ ਰਨਵੇ ਬਣੀਆਂ।
ਜੀ। ਜੀ। ਜੀ।
ਜ਼ਿਆਦਾ ਹਵਾ ਕ੍ਰਾਸ ਹੋ ਗਈ ਤਾਂ ਉਹਨਾਂ ਨੇ ਸਿੱਧੀ ਰਨਵੇ ਉਹਨੂੰ ਕਹਿਣਾ ਚੂਜ਼ ਕਰਨ ਨੂੰ ਵੀ ਆਹ ਸਿੱਧੀ ਰਨਵੇ ਤੇ ਤੁਸੀਂ ਇਹ ਤੇ ਜਹਾਜ਼ ਪਾਓ ਆਪਦਾ।
ਹਾਂ, ਇਹ ਕਿਉਂਕਿ ਜਿੱਡਾ ਉਹ ਵੱਡਾ ਉਹਨਾਂ ਉਹਦਾ ਤੇ ਹਵਾ ਦਾ ਪ੍ਰਭਾਵ ਵੀ ਵੱਧਦਾ
ਹਾਂ, ਤਾਂ ਹੁਣ ਦੇਖੋ ਨਾ ਹਵਾ ਇਹਨੂੰ ਖੱਬੇ ਧੱਕੂਗੀ, ਆ ਦੇਖੋ ਆ ਇੱਧਰ ਨੂੰ ਲਈ ਜਾਂਦੀ ਆ, ਦੇਖੋ ਆ ਧੱਕੀ ਜਾਂਦੀ, ਦੇਖੋ ਹੁਣ ਬਹੁਤ ਜ਼ਿਆਦਾ
ਜੀ। ਉਹ ਦੇਖੋ, ਹਾਂ ਹਾਂ ਜੀ। ਧੱਕਦੀ। ਜਦੋਂ ਆਪਾਂ ਵਿੱਚ ਬੈਠੇ ਹੁੰਦੇ ਆ ਬਾਈ, ਥੋੜਾ ਜਿਹਾ ਮਤਲਬ ਆਪਾਂ ਨੂੰ ਵੀ ਪਤਾ ਲੱਗਦਾ ਹੁੰਦਾ ਵੀ ਆਪਣੇ ਤੇ ਕੋਈ ਆਪੋਜ਼ਿਟ ਜ਼ੋਰ ਲੱਗ ਰਿਹਾ।
ਪਤਾ ਲੱਗਦਾ। ਹਾਂ, ਉਹ ਆਂਡਾ ਆਂਡਾ ਜਾਂਦਾ ਆਂਡਾ। ਹੁਣ ਤੁਸੀਂ ਇਉਂ ਕਰੋ, ਮੇਰੇ ਸੱਜੇ ਹੱਥ ਆ ਜਾਓ ਇੱਧਰ ਸਾਰੇ ਜਣੇ, ਮੇਰੇ ਰਾਈਟ ਤੇ ਆ ਜਾਓ, ਬਾਹਰ ਚ ਆ ਜਾਓ ਇੱਧਰ।
ਹਾਂ ਜੀ, ਇੱਧਰ ਆ ਜਾ ਪ੍ਰੀਤ ਓਏ।
ਹੁਣ ਮੈਂ ਤਾਰੂੰਗਾ ਇਹਨੂੰ।
ਪ੍ਰੀਤ ਉਤਰਨ ਲੱਗਿਆ ਜਹਾਜ਼।
ਆ ਬੱਚੇ ਨੂੰ ਛੋਟੇ ਨੂੰ ਇੱਧਰ ਕਰ ਲਿਓ,
ਆ ਜਾ ਪੁੱਤ, ਤੂੰ ਵੀ ਇੱਧਰ ਆ ਜਾ।
ਕਈ ਵਾਰੀ ਵੱਜ ਵੁੱਜ ਜਾਂਦਾ ਹੁੰਦਾ।
ਲੈ ਪੁੱਤ, ਉਹ ਦੇਖੋ ਉੱਥੋਂ ਯਾਰ ਜਮਾ ਯਾਰ ਸੇਮ ਏਅਰਪੋਰਟ ਵਾਲਾ ਫੀਲ ਆਉਂਦਾ ਯਾਰ।
ਪ੍ਰੀਤ ਤੂੰ ਮੇਰੀ ਲਾਈਨ 'ਚ ਆ ਗਿਆ ਵੀਰੇ, ਮੇਰੀ ਲਾਈਨ 'ਚ ਨਾ ਖੜ ਬਸ।
ਹਾਂ ਪ੍ਰੀਤ ਦੇਖ ਓਏ, ਹੋ ਜਾ ਭਾਵੇਂ ਭਰਾ ਹੋਰ ਪਰੇ ਨੂੰ। ਉਹ ਦੇਖੋ।
ਆ ਦੇਖੋ ਹੁਣ ਕ੍ਰਾਸ ਵਿੰਡ ਆ ਰਿਹਾ, ਦੇਖੋ ਆਹ ਕ੍ਰਾਸ ਵਿੰਡ ਹੈ ਜੀ, ਵੇਖੋ।
ਹਾਂ ਬਈ ਯਾਦਵਿੰਦਰ ਬਾਈ ਹੈ ਜਿਗਰਾ ਹੀ ਤੇਰਾ।
ਇਹ ਜਿਗਰਾ ਬਹੁਤ ਆ ਜੀ ਇਹਦੇ 'ਚ, ਇਹਦੇ ਹਾਰਟ ਬੀਟ ਤੇਜ਼ ਹੋ ਜਾਂਦੀ ਇਹ 'ਚ, ਦਿਲ ਦੀ ਧੜਕਣ।
ਮੈਂ ਮੈਂ ਮੰਨ ਗਿਆ ਇਹ ਗੱਲ। ਮੈਂ ਮੈਂ ਨਾ ਮੈਂ ਚੜ੍ਹਦੇ ਤੋਂ ਤੇ ਲਹਿੰਦੇ ਤੋਂ ਇਹ ਗੱਲ ਮਹਿਸੂਸ ਕਰ ਗਿਆ ਵੀ ਇਹ ਜਿਗਰੇ ਵਾਲਾ ਕੰਮ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਉਹ ਹਵਾ ਇਹਨੂੰ ਖਿੱਚ ਕੇ ਆਪਦੀ ਡਾਇਰੈਕਸ਼ਨ 'ਚ ਕਰਦੀ ਹੈ ਹਮੇਸ਼ਾ।
ਜਦੋਂ ਇਹ ਚੜ੍ਹਨ ਲੱਗਿਆ ਸੀ ਉਦੋਂ ਵੀ ਮੈਨੂੰ ਮਹਿਸੂਸ ਹੋਇਆ ਵੀ ਪਲਟ ਗਿਆ,
ਹਾਂਜੀ, ਪਲਟ ਗਿਆ, ਹਾਂ, ਇੱਕ ਸਾਈਡ ਚੱਕੀ ਗਈ ਇਹਦੀ।
ਤੇ ਜਦੋਂ ਇਹ ਉਤਰਿਆ ਉਦੋਂ ਵੀ ਮੈਨੂੰ ਲੱਗਿਆ ਵੀ ਲੈ ਵੀ ਗਿਆ।
ਮਤਲਬ ਇਹ ਹੈ ਤੁਹਾਡੀ ਡਾਇਰੈਕਸ਼ਨ ਰਨਵੇ ਦੀ ਆ ਹੈ ਔਰ ਹਵਾ ਇਧਰੋਂ ਆ ਰਹੀ ਹੈ ਨੱਬੇ ਡਿਗਰੀ ਤੋਂ, ਇਹ ਕ੍ਰਾਸ ਹੋ ਗਈ।
ਹੂੰ ਮਤਲਬ ਕਹਿਣ ਤੋਂ ਭਾਵ ਵੀ ਅਗਲੇ ਸਾਲ ਆਪਾਂ ਨੂੰ ਇੱਕ ਕਿੱਲਾ ਹੋਰ ਛੱਡਣਾ ਪਊਗਾ ਇਸ ਲੋੜ
<laughs> ਨਹੀਂ, ਆ ਜਦੋਂ ਮਹੀਨਾ ਜੂਨ ਦਾ ਲੰਘ ਗਿਆ ਜੀ, ਗਾਂਹ ਅੱਗੇ ਜੋ ਮੌਨਸੂਨ ਦਾ ਸੀਜ਼ਨ ਆ ਗਿਆ, ਫਿਰ ਹਵਾ ਸ਼ਾਂਤ ਹੋ ਜਾਂਦੀ ਹੈ, ਫਿਰ ਕੋਈ ਸਮੱਸਿਆ ਨਹੀਂ।
ਜੀ ਜੀ
ਹੁਣ ਵੀ ਜੇ ਆਪਾਂ ਸ਼ਾਮ ਨੂੰ ਫਲਾਈਂਗ ਕਰਦੇ ਹਾਂ ਸਾਢੇ ਛੇ ਸੱਤ ਵਜੇ ਆਸ-ਪਾਸ, ਤਾਂ ਹਵਾ ਬਿਲਕੁਲ ਖੜੀ ਹੁੰਦੀ ਹੈ, ਉਦੋਂ ਕੋਈ ਸਮੱਸਿਆ ਨਹੀਂ ਆਉਂਦੀ।
ਜੀ
ਇਹ ਇੱਕ ਇੱਕ ਮੋਟਰ ਦੀ ਤਕਰੀਬਨ ਚਾਰ ਕਿਲੋ ਦੀ ਥਰਸਟ ਹੈ ਜੀ, ਤੇ ਕਾਰਬਨ ਫਾਈਬਰ ਦੇ ਪ੍ਰੋਪੈਲਰ ਲੱਗੇ ਆ।
ਜੀ ਤੇ ਜੀ ਇਹ ਇਹ ਚਾਰ ਮੋਟਰਾਂ ਮਤਲਬ ਸੋਲਾਂ ਕਿਲੋ ਭਾਰ ਨੂੰ ਪਿੱਛੇ ਨੂੰ ਧੱਕਦੀਆਂ
ਇਹ ਚਾਰ ਮੋਟਰਾਂ ਜੀ, ਬਿਲਕੁਲ, ਹਾਂਜੀ ਹਾਂ। ਇਹਦਾ ਦਸ ਕਿਲੋ ਚਾਰ ਸੌ ਗ੍ਰਾਮ ਵਜਨ ਹੈ ਜਹਾਜ਼ ਦਾ, ਔਰ ਡੇਢ ਕਿਲੋ ਦੀ ਬੈਟਰੀ ਹੈ ਇਹ 'ਚ, ਤੇ ਤਕਰੀਬਨ ਬਾਰਾਂ ਕਿਲੋ ਦਾ ਵਜਨ ਹੈ।
ਜੀ।
ਹੁਣ ਤੁਹਾਨੂੰ
ਬਾਰਾਂ ਕਿਲੋ ਤੇ ਸੋਲਾਂ ਕਿਲੋ ਦੀ ਸਮਰੱਥਾ ਰੱਖਦਾ, ਤੇ ਤਾਂ ਕਰਕੇ ਇਹ ਫਿਰ ਜ਼ਿਆਦਾ ਸਮਾਂ ਉੱਡ ਸਕਦਾ, ਗਰਮ ਨਹੀਂ ਹੁੰਦਾ।
ਸਮਰੱਥਾ ਜੀ, ਹਾਂ ਬਿਲਕੁਲ ਜੀ ਹਾਂ, ਕਿਉਂਕਿ ਯੂਜ਼ਲੀ ਜਿਹੜੀ ਐਰੋ ਮਾਡਲ ਦੀ ਜਾਂ ਐਰੋਪਲੇਨ ਦੀ ਜਿਹੜੀ ਉੱਡਣ ਦੀ ਗੱਲਬਾਤ ਹੁੰਦੀ ਹੈ, ਉਹਨੂੰ ਵਨ is to one ਕਹਿੰਦੇ ਅਸੀਂ।
ਜੀ।
ਜਿੰਨਾ ਵਜਨ ਉਨੀ ਥਰਸਟ, ਵਨ is to one ਹੁੰਦਾ ਇਹ।
ਜੀ ਜੀ ਜੀ
ਵੈਸੇ ਜੇ ਤੁਹਾਡਾ ਮੰਨ ਲਓ ਦਸ ਕਿਲੋ ਵਜਨ ਹੈ ਤੇ ਤੁਹਾਡੇ ਕੋਲੇ ਅੱਠ ਕਿਲੋ ਦੀ ਇਹ ਥਰਸਟ ਹੈ, ਤੁਸੀਂ ਤਾਂ ਵੀ ਜਹਾਜ਼ ਉਡਾ ਸਕਦੇ ਆ।
ਜੀ ਜੀ ਜੀ
ਪਰ ਯੂਜ਼ਲੀ ਜਿਵੇਂ ਵੱਡੇ ਜਿੰਨੇ ਜਹਾਜ਼ ਆ, ਜੈਟ ਹੈ ਜਾਂ ਸਵਾਰੀਆਂ ਵਾਲੇ ਆ, ਉਹਨਾਂ ਦੀ ਵਨ is to one ਹੀ ਹੁੰਦੀ ਹੈ, ਵੀ ਐਟ ਏ ਟਾਈਮ ਪਾਇਲਟ ਨੂੰ ਚੱਕਣਾ ਪੈ ਗਿਆ, ਪਰ ਉਹਨਾਂ ਨੇ ਨੱਪ ਦੇਣੀ ਉਹਨੇ ਕਿੱਲੀ, ਹਾਂ, ਤੇ ਖਿੱਚ ਕੇ ਸੀਟਾਂ ਨਾਲ ਲਾ ਦੂ।
ਜੀ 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 ਹੂੰ ਪੈਰ ਤੋਂ
ਹੁਣ ਤੁਹਾਨੂੰ ਇੱਥੇ ਰੇਸ ਕਰਕੇ ਦਿਖਾਉਣਾ ਜੀ।
ਕਿਉਂ ਵਾਹ,
ਕਰਕੇ ਦੇਖੋ ਜੀ।
ਕਮਾਲ ਕਮਾਲ। ਕਿ- ਕਿਹੜੀ ਤੋਂ ਇਹ ਤੋਂ?
ਉਹਦੇ ਤੁਹਾਡੇ ਡਰੋਨ ਵਾਂਗੂ ਇਹਦੇ 'ਚ ਹੀ ਹੈ। ਇਹਦੇ 'ਚ ਉੱਪਰ ਨੂੰ, ਉੱਪਰ ਨੂੰ, ਹੌਲੀ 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 ਕਰੋ, ਹੌਲੀ ਹੌਲੀ।
ਇਹ ਉਹ ਹੁਣ ਤਾਂ ਲੱਗ ਗਿਆ ਪਤਾ।
ਹਾਂ ਚਲੋ, ਇਹ ਧੱਕੂਗਾ ਨਾ ਗਾਂਹ ਨੂੰ, ਮੈਨੂੰ ਧੱਕਦਾ ਵੀ ਹੈ।
ਬਈ ਬਾਹਲੀ ਤਾਕਤ ਹੈ ਬਈ, ਡਰ ਲੱਗਦਾ।
ਆਹ ਕੰਟਰੋਲ ਵੀ, ਆਹ ਕੰਟਰੋਲ ਵੀ ਦੇਖੋ ਕਰਕੇ, ਆ ਦੇਖੋ, ਆਹ ਲੈਫਟ ਸੀ, ਆਹ ਰਾਈਟ ਸੀ।
ਜੀ।
ਇਹ ਲੈਫਟ ਤੇ ਰਾਈਟ ਕਿਵੇਂ ਮੁੜਦਾ ਜਹਾਜ਼, ਇਹ ਤੁਹਾਨੂੰ ਮੈਂ ਦੱਸਦਾ।
ਜੀ।
ਜਿਵੇਂ ਦੇਖੋ, ਇੱਕ ਤਾਂ ਜਹਾਜ਼ ਦਾ ਜਿਹੜਾ ਲੈਫਟ ਰਾਈਟ ਆ, ਉਹ ਐਂ ਕੰਸੀਡਰ ਹੁੰਦਾ ਵੀ ਤੁਸੀਂ ਇੱਥੇ ਬੈਠੇ ਵਿੱਚ ਇਹਦੇ ਤੇ ਆਪਣਾ ਮੂੰਹ ਇੱਧਰ ਨੂੰ ਹੈ, ਤਾਂ ਲੈਫਟ ਮੇਰਾ ਆਹ ਹੈ ਤੇ ਮੇਰਾ ਰਾਈਟ ਇਹ ਹੈ।
ਜੀ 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 ਜੀ
ਰਿਮੋਟ ਵਾਲੇ ਜਹਾਜ਼ਾਂ 'ਚ ਇਹ ਭੁਲੇਖਾ ਪੈਂਦਾ, ਜਦੋਂ ਤਾਂ ਆਪਾਂ ਜਹਾਜ਼ ਦੇ ਪਿੱਛੇ ਖੜ੍ਹੇ ਹਾਂ
ਜੀ ਜੀ
ਤੇ ਆਪਾਂ ਜਹਾਜ਼ ਨੂੰ ਟੇਕ ਆਫ ਕੀਤਾ ਤੇ ਲੈਫਟ ਆਹ ਸੀ, ਰਾਈਟ ਆਹ ਸੀ, ਪਰ ਜਦੋਂ ਘੁੰਮ ਕੇ ਮੇਰੇ ਵੱਲ ਆਉਂਦਾ ਤਾਂ ਲੈਫਟ ਉੱਧਰ ਚਲਾ ਜਾਂਦਾ, ਰਾਈਟ ਉੱਧਰ ਹੋ ਜਾਂਦਾ।
ਜੀ ਜੀ, ਹਾਂ
ਆਮ ਜਿਹੜੇ ਸਿੱਖਦੇ ਆ ਫਲਾਈਂਗ, ਉਹਨਾਂ ਨੂੰ ਇਹ ਭੁਲੇਖਾ ਪੈਂਦਾ। ਉਹ ਕਹਿਣਗੇ ਜੀ ਸਰ ਕੰਟਰੋਲ ਪੁੱਠੇ ਹੋ ਗਏ।
ਜੀ
ਮੈਂ ਉਹਨਾਂ ਨੂੰ ਕਹਿਣਾ ਕੰਟਰੋਲ ਨਹੀਂ ਪੁੱਠੇ ਹੋਏ, ਜਹਾਜ਼ ਦੀ ਓਰੀਐਂਟੇਸ਼ਨ ਬਦਲ ਗਈ, ਲੈਫਟ ਇਹੀ ਰਹਿਣਾ।
ਜੀ।
ਤਾਂ ਹੁਣ ਮੈਂ
ਤਾਂ ਕਰਕੇ ਆਪਾਂ ਜਦੋਂ ਉਡਾਇਆ ਉਦੋਂ ਆਪਾਂ ਇੱਥੇ ਖੜੇ ਆ, ਆਪਾਂ ਫੀਲ ਕੀਤਾ ਕਿ ਆਪਾਂ ਇਹਦੇ ਵਿੱਚ ਬੈਠੇ ਆ।
ਯੈਸ ਹਾਂਜੀ ਵਿੱਚ ਬੈਠੇ ਆ ਔਰ
ਉਸ ਤੋਂ ਬਾਅਦ ਆਪਦੇ ਮਨ ਨੂੰ ਉਹ ਜਿਵੇਂ ਮੁੜ ਰਿਹਾ ਸੀ, ਆਪਾਂ ਉਹਦੇ ਨਾਲ ਹੀ ਉਵੇਂ ਮੁੜ ਰਹੇ ਸੀ ਅਸਲ ਦੇ ਵਿੱਚ ਮਾਨਸਿਕ ਤੌਰ ਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਇਹ ਚੀਜ਼ ਹੈ।
ਠੀਕ ਆ, ਹਾਂ
ਹੁਣ ਇਹ ਲੈਫਟ ਤੇ ਰਾਈਟ ਟਰਨ ਕਿਵੇਂ ਲੈਂਦਾ?
ਜੀ।
ਆਪਾਂ ਰਿਮੋਟ ਤੋਂ ਲੈਫਟ ਕੀਤੀ ਸਟਿਕ ਤਾਂ ਲੈਫਟ ਐਲਰਨ ਉੱਪਰ ਚਲਾ ਗਿਆ ਜੀ, ਰਾਈਟ ਥੱਲੇ ਚਲਾ ਗਿਆ।
ਜੀ ਜੀ
ਇਹ ਆਪੋਜ਼ਿਟ ਚੱਲਦੇ ਹੁੰਦੇ ਆ।
ਜੀ ਜੀ।
ਤਾਂ ਇਹਦੇ ਨਾਲ ਕੀ ਹੁੰਦਾ, ਜੋ ਲੈਫਟ ਆਪਾਂ ਕਮਾਂਡ ਦਿੱਤੀ ਤਾਂ ਜਿਹੜੀ ਹਵਾ ਇੱਥੋਂ ਆ ਰਹੀ ਸੀ ਅੱਗੋਂ,
ਉਹਨੇ ਕੱਟ ਕੇ ਇਹਨੂੰ ਥੱਲੇ ਨੂੰ ਧੱਕਣਾ ਸ਼ੁਰੂ ਕਰਤਾ।
ਹਾਂ ਹਵਾ ਐਕਚੁਅਲੀ ਹਵਾ ਨੂੰ ਇਹਨੇ ਉੱਪਰ ਨੂੰ ਕੱਟਤਾ ਤੇ ਇਹਦੇ ਉੱਤੇ ਪ੍ਰੈਸ਼ਰ ਪਾਉਣ ਲੱਗੀ ਹਵਾ ਐਕਸਟਰਾ, ਉਹਨੇ ਹਵਾ ਨੂੰ ਥੱਲੇ ਕੱਟਿਆ ਤਾਂ ਨੂੰ, ਤਾਂ ਰਿਜ਼ਲਟੈਂਟ ਤੁਹਾਨੂੰ ਲੈਫਟ ਟਰਨ ਆ ਗਈ।
ਹਾਂਜੀ ਹਾਂਜੀ। ਤੇ ਉਹ ਤਾਂ ਨੂੰ ਚੱਕਣ ਲੱਗ ਗਿਆ। ਆ
ਤੇ ਤੁਸੀਂ ਇਹਨੂੰ ਰਾਈਟ ਕਰੋਗੇ, ਇਹ ਥੱਲੇ ਚਲਾ ਜਾਊਗਾ, ਉਹ ਉੱਪਰ ਹੋ ਗਿਆ, ਤਾਂ ਤੁਹਾਨੂੰ ਰਾਈਟ ਟਰਨ ਆ ਗਈ।
ਹੂੰ ਉੱਪਰ ਹੋ ਗਿਆ।
ਇਹ ਤਾਂ ਲੈਫਟ ਤੇ ਰਾਈਟ ਟਰਨ ਹੋ ਗਈ ਜੀ, ਠੀਕ ਹੋ ਗਿਆ।
ਹਾਂ ਹਾਂ ਜੀ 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 ਜੀ।
ਫਿਰ ਆ ਗਈ ਜੀ ਅਪ ਡਾਊਨ ਮੂਵਮੈਂਟ ਜਿਹੜੀ ਆਹ ਵਾਲੀ, ਇਹ ਐਲੀਵੇਟਰ ਨੂੰ ਆਉਂਦੀ ਆ। ਦੇਖੋ ਹੁਣ ਐਲੀਵੇਟਰ ਅਪ ਆ ਇੱਥੇ ਪੂਰਾ,
ਹਾਂ, ਇਹ ਥੱਲੇ ਨੂੰ ਆਊਗਾ ਹੁਣ,
ਇਹਦੇ ਕੀ ਹੋਇਆ, ਜਿਹੜੀ ਹਵਾ, ਹਾਂਜੀ ਜਿਹੜੀ ਹਵਾ ਐ ਲੰਘੀ, ਉੱਤੇ ਪ੍ਰੈਸ਼ਰ ਪਾਇਆ ਤੇ ਜਹਾਜ਼ ਦਾ ਐਂਗਲ ਵੱਧ ਗਿਆ ਤੇ ਉੱਪਰ ਨੂੰ ਚੜੂਗਾ ਤੇ ਰੇਸ ਦੇਣੀ ਪਊਗੀ ਨਾਲ।
ਉਹ ਐਂ ਕਰ ਦੂਗਾ ਮੂੰਹ ਇਹਦਾ, ਤੇ ਇਹਨੇ ਮੂੰਹ ਐਂ ਕਰ। ਹੂੰ ਹੂੰ ਹੂੰ
ਜਦੋਂ ਐਲੀਵੇਟਰ ਡਾਊਨ ਕਰਤਾ ਤਾਂ ਥੱਲਿਓਂ ਹਵਾ ਕੱਟੀ ਗਈ, ਇਹਨੇ ਪਿੱਛੋਂ ਉੱਪਰ ਨੂੰ ਚੱਕਿਆ ਤੇ ਜਹਾਜ਼ ਦਾ ਐਂਗਲ ਘਟ ਗਿਆ, ਥੱਲੇ ਆਉਣ ਲੱਗ ਗਿਆ।
ਹੂੰ ਇਹਨੇ ਪੂਛ ਐਂ ਚੱਕਤੀ, ਇਹਦਾ ਮੂੰਹ ਥੱਲੇ ਨੂੰ ਹੋ ਗਿਆ। ਹੂੰ
ਇਸੇ ਤਰ੍ਹਾਂ ਹੀ ਰਡਰ ਦੀ ਮੂਵਮੈਂਟ ਆ ਜੀ। ਜੋ ਰਡਰ ਲੈਫਟ ਹੋ ਗਿਆ, ਜੋ ਹਵਾ ਇੱਧਰ ਨੂੰ ਟਰਨ ਕੀਤੀ ਤਾਂ ਹਵਾ ਨੇ ਉੱਧਰ ਨੂੰ ਧੱਕਿਆ ਤੇ ਜਹਾਜ਼ ਤੁਹਾਡਾ ਖੱਬੇ ਮੁੜਿਆ।
ਜੀ। ਹੂੰ।
ਜੋ ਰਾਈਟ ਹੋਇਆ, ਇਹਨੇ ਹਵਾ ਨੂੰ ਇੱਧਰ ਨੂੰ ਕੱਟਿਆ, ਪ੍ਰੈਸ਼ਰ ਪਾਇਆ ਹਵਾ ਨੇ ਤਾਂ ਜਹਾਜ਼ ਨੂੰ ਰਾਈਟ ਮੋੜਿਆ ਨੇ।
ਮਤਲਬ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਆ ਆਹ ਤੇ ਉਹ ਦੋਨੇ ਤਾਂ ਮੋੜਨ ਵਾਲੇ ਆ, ਪਰ ਆਹ ਕੀ ਆ ਵੀ ਆਹ ਪੂਛ ਨੂੰ ਕੰਟਰੋਲ ਰੱਖਦਾ।
ਮੋੜਨ ਵਾਲੇ ਆ ਜੀ, ਹਾਂਜੀ ਕੰਟਰੋਲ ਹੈ ਜਿਹੜਾ ਵਰਟੀਕਲ ਸਟੈਬਲਾਈਜ਼ਰ ਕਹਿੰਦੇ ਜੀ ਇਹਨੂੰ।
ਜੀ
ਇਹ ਐਕਚੁਅਲੀ ਕੀ ਹੈ, ਜਿਵੇਂ ਆਪਾਂ ਬਾਂਕ ਦੇ ਵਿੱਚ ਆਪਾਂ ਲੱਕੜ ਬੰਨ੍ਹ ਦਿੰਦੇ ਕੋਈ ਚੀਜ਼, ਇਹਨੂੰ ਹਵਾ ਬੰਨ੍ਹ ਲੈਂਦੀ ਹੈ।
ਜੀ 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 ਜੀ।
ਜਦੋਂ ਹਵਾ ਗੁਜ਼ਰਦੀ ਹੈ ਤਾਂ ਹਵਾ ਇਹਨੂੰ ਬੰਨ੍ਹ ਲੈਂਦੀ ਹੈ ਔਰ ਇਹਨੂੰ ਹਵਾ ਆਪਦੀ ਡਾਇਰੈਕਸ਼ਨ 'ਚ ਰੱਖਦੀ ਹੈ ਜ਼ਿਆਦਾ ਕੋਸ਼ਿਸ਼ ਕਰਦੀ।
ਹੂੰ ਹੂੰ ਜੀ ਜੀ ਜੀ
ਜਿਵੇਂ ਉੱਡਣ ਸਾਰ ਇਹਨੇ ਖੱਬੇ ਟਰਨ ਮਾਰੀ ਨਾ, ਮੇਰੇ ਕੰਟਰੋਲ ਕਰਨ ਦੇ ਬਾਵਜੂਦ ਵੀ ਇਹ ਖੱਬੇ ਟਰਨ ਕਰ ਗਿਆ, ਤਾਂ ਆਹ ਚੀਜ਼ ਨੇ ਇਹਨੂੰ ਹਵਾ ਦੀ ਡਾਇਰੈਕਸ਼ਨ 'ਚ ਲਿਆਂਦਾ ਖਿੱਚ ਕੇ।
ਜੀ
ਹਾਂਜੀ, ਇਹ ਪੁਰਾਣੇ ਜ਼ਮਾਨੇ ਜਿਹੜੀਆਂ ਪਣ ਚੱਕੀਆਂ ਲੱਗੀਆਂ ਹੁੰਦੀਆਂ ਸੀ, ਉਹਨਾਂ ਦੇ ਪਿੱਛੇ ਇੱਕ ਪੂਛ ਖੜੀ ਕੀਤੀ ਹੁੰਦੀ ਸੀ ਐ, ਉਹ ਹਵਾ ਦੀ ਡਾਇਰੈਕਸ਼ਨ 'ਚ ਐ ਰੱਖਦੀ ਸੀ ਹਰ ਵੇਲੇ।
ਜੀ। ਹਾਂਜੀ। ਜੀ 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 ਹੂੰ ਜੀ
ਉਹ ਰਡਰ ਹੀ ਹੁੰਦਾ, ਉਹ ਵੀ ਰਡਰ ਕਹਿੰਦੇ ਉਹਨੂੰ।
ਜੀ।
ਹਾਂਜੀ।
ਬਹੁਤ ਕਮਾਲ ਜਾਣਕਾਰੀ, ਮੈਨੂੰ ਲੱਗਦਾ ਕਿ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊ।
ਆਹ ਸਰਵੋ ਮੋਟਰਾਂ ਲੱਗੀਆਂ ਜੀ।
ਜੀ
ਇਹ ਗੇਅਰ ਮੋਟਰਾਂ ਹੁੰਦੀਆਂ, ਇਹ 'ਚ ਲੋ ਹਾਈ ਗੇਅਰ ਬਣਿਆ ਹੋਇਆ, ਜਿੰਨਾ ਤੁਸੀਂ ਖਿੱਚੋਗੇ ਇਹ ਉਨੀ ਜਾਊਗੀ।
ਜੀ ਜੀ।
ਇਹਦੇ ਨਾਲ ਡਾਇਰੈਕਟ ਰਿਲੇਸ਼ਨ ਹੈ ਇਹਦਾ, ਦੇਖੋ।
ਅੱਛਾ ਬਾਈ, ਆਹ ਤਾਂ ਹੋ ਗਿਆ ਆਪਣੇ ਕੰਟਰੋਲ, ਆਹ ਇੰਨੀਆਂ ਸੁੱਚਾਂ ਕਾਹਦੀਆਂ?
ਹਾਂਜੀ, ਇਹ ਦੇਖੋ ਜੀ ਸੁੱਚਾਂ ਕਈ ਜਹਾਜ਼ਾਂ ਦੇ ਵਿੱਚ ਜਿਵੇਂ ਕੋਈ ਲਾਈਟਾਂ ਲਾਉਣੀਆਂ ਆਪਾਂ, ਉਹ ਔਨ ਆਫ ਕਰਨੀਆਂ, ਜਾਂ ਜਿਵੇਂ ਜ਼ਿਆਦਾ ਕਰਕੇ ਡਰੋਨ ਦੇ ਵਿੱਚ ਇਹ ਵਰਤੀਆਂ ਜਾਂਦੀਆਂ, ਜਿਵੇਂ ਫਲਾਈਟ ਮੋਡ ਦੇਣੇ ਆਪਾਂ ਡਰੋਨ 'ਚ, ਸਰਕਲ ਮੋਡ ਦੇਣਾ, ਰਿਟਰਨ ਟੂ ਲਾਂਚ ਦੇਣਾ, ਅਲਟੀਟਿਊਡ ਹੋਲਡ ਕਰਨਾ, ਹੋਰ ਕਈ ਤਰ੍ਹਾਂ ਦੇ ਮੋਡ ਹੈ ਉਹ ਕਰਨੇ।
ਜੀ। ਅੱਛਾ ਜੀ। ਜੀ
ਜਾਂ ਤੁਹਾਡੇ ਕਈ ਜਹਾਜ਼ਾਂ ਦੇ ਪਹੀਏ ਅੰਦਰ ਵੜਦੇ ਹੁੰਦੇ ਆ, ਜਿਹੜੇ ਬਾਹਲੇ ਮਹਿੰਗੇ ਮਾਡਲ ਆਉਂਦੇ ਕੰਪਨੀਆਂ ਦੇ, ਅਸਲੀ ਦੇ ਜਮਾਂ ਹੀ ਡੀਟੋ ਕਾਪੀ, ਉਹ ਜਿਵੇਂ ਜਹਾਜ਼ ਉੱਡ ਪਿਆ ਪਹੀਏ ਵਿੱਚ ਕਰਨੇ ਆ।
ਜੀ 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 ਅੰਦਰ ਕਰਨੇ ਆ।
ਫਿਰ ਡਿਊਲ ਰੇਟ ਵਗੈਰਾ ਹੁੰਦੇ ਆ, ਜਿਵੇਂ ਇੱਥੇ ਫੁੱਲ ਕੰਟਰੋਲ ਹੈ ਜੀ, ਤਾਂ ਇੱਥੇ ਡਿਊਲ ਰੇਟ ਐਕਟੀਵੇਟ ਕਰ ਦਾਂਗੇ, ਇਹ ਕੰਟਰੋਲ ਅੱਧਾ ਰਹਿ ਜੂ।
ਜੀ ਜੀ
ਕੰਟਰੋਲ ਵਧਾਉਣਾ ਘਟਾਉਣਾ ਫਿਰ ਸੁੱਚ 'ਤੇ ਹੋ ਜਾਂਦਾ ਵੀ ਉੜਦੇ ਉੜਦੇ ਤੁਸੀਂ ਹੰਡਰਡ ਕੰਟਰੋਲ ਕਰਨਾ, ਸੁੱਚ ਔਨ ਕਰਤੀ, ਕੰਟਰੋਲ ਹੰਡਰਡ ਹੋ ਗਿਆ।
ਜੀ। ਹੂੰ
ਜੇ ਅੱਧਾ ਕਰਨਾ, ਸੁੱਚ ਆਫ ਕਰਤੀ, ਅੱਧਾ ਰਹਿ ਜੂ ਕੰਟਰੋਲ।
ਹੂੰ
ਇਹ ਸਾਰੇ ਫੰਕਸ਼ਨ ਸਵਿੱਚਾਂ ਹੁੰਦੀਆਂ ਜੀ, ਇਹਦੇ ਬਹੁਤ ਫੰਕਸ਼ਨ ਆਉਂਦੇ ਅਲੱਗ-ਅਲੱਗ
ਹੂੰ ਤਾਂ ਕਰਕੇ ਉਹ ਜਹਾਜ਼ ਦੇ ਮੂਹਰੇ ਸਾਰਾ ਭਰਿਆ ਪਿਆ ਹੁੰਦਾ।
ਭਰਿਆ ਪਿਆ ਹੁੰਦਾ ਸੀ। ਹਾਂ, ਉਹਦੇ 'ਚ ਤਾਂ ਇੱਦੋਂ ਵੀ ਬਹੁਤ ਆ ਜੀ। ਉਹਨਾਂ ਫਿਰ ਉਹਨਾਂ ਦੀ ਉਹਨਾਂ ਦੀ ਜਿਹੜੀ ਵਾਇਰਲੈਸ ਸਿਸਟਮ ਹੋ ਗਈ, ਉਹਨਾਂ ਦੀ ਜਿਹੜੀ ਉਹ ਜੀ ਪੀ ਐਸ ਹੋ ਗਿਆ, ਇੰਜਣਾਂ ਦੇ ਪ੍ਰੈਸ਼ਰ, ਟੈਂਕੀਆਂ ਦੇ ਤੇਲ ਦੇ ਪ੍ਰੈਸ਼ਰ, ਨੈਕ ਸੁੱਕ, ਉਹਨਾਂ ਦੇ ਹਾਈਡ੍ਰੋਲਿਕ ਸਿਸਟਮ, ਉਹਨਾਂ ਦੇ ਬ੍ਰੇਕਾਂ ਦੇ ਇਕੱਲੇ ਇਕੱਲੇ ਦਾ ਸਿਸਟਮ, ਫਿਰ ਉਹ 'ਚ ਜਿੰਨਾ
ਹੂੰ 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 ਤੇ ਇੱਕ ਇੱਕ ਦੇ ਥਾਂ ਤੇ ਤਿੰਨ ਤਿੰਨ ਵਿਕਲਪ।
ਵਿਕਲਪ। ਹਾਂ, ਇੱਕ ਮਕੈਨੀਕਲ ਫੇਲੀਅਰ ਹੈ ਅਤੇ ਇਲੈਕਟ੍ਰੀਕਲ ਫੇਲੀਅਰ ਹੈ ਤਾਂ ਮਕੈਨੀਕਲ ਆ ਗਿਆ।
ਜੀ।
ਜੇ ਮਕੈਨੀਕਲ ਕੋਈ ਹਾਈਡ੍ਰੋਲਿਕ ਫੇਲੀਅਰ ਹੈ ਤਾਂ ਜਮਾਂ ਉਹ ਹੈਂਡਲ ਗੇੜ ਕੇ ਵਾਲਾ ਵੀ ਸਿਸਟਮ ਉਹ 'ਚ ਹੁੰਦੇ ਆ ਕਈਆਂ 'ਚ, ਵੀ ਜਮਾਂ ਹੀ ਜੇ ਕੋਈ ਕੰਮ ਵੀਰ ਗਿਆ ਫਿਰ ਉਹ ਵਿੱਚ ਵੜ ਜਾਂਦੇ ਜਾ ਕੇ ਜਿਹੜੇ ਉਹਨਾਂ ਦੇ ਜਿਹੜੇ ਉਹ ਹੁੰਦੇ ਆ ਨਾਲ ਟੈਕਨੀਸ਼ੀਅਨ ਬੰਦੇ।
ਹਾਂ। ਹੂੰ ਅੱਛਾ, ਉਹਨੂੰ ਕਰਦੇ ਵੀ ਇੱਥੋਂ ਇੰਨਾ ਗੇੜ ਦੇ, ਇਧਰੋਂ ਇੰਨਾ ਗੇੜ ਦੇ, ਐਵੇਂ ਵੀ ਸਿਸਟਮ ਹੁੰਦਾ।
ਹਾਂ, ਉਹ ਐ ਐ ਵੀ ਪੁਰਾਣੇ ਪੁਰਾਣੇ ਜਹਾਜ਼ਾਂ 'ਚ ਇਹ ਵੀ ਸਿਸਟਮ ਹੈਗੇ ਆ। ਹਾਂ, ਕਈ ਵਾਰ ਉਹ ਲੈਂਡਿੰਗ ਗੇਅਰ ਨਹੀਂ ਉਤਰਦੇ, ਰੈਕ ਐਂਡ ਪਿਨੀਅਨ ਹੁੰਦੇ ਉਹ 'ਚ ਬਣੇ ਵੇ, ਉਹ ਫਿਰ ਉਹ ਜਦੋਂ ਪਿਨੀਅਨ ਘੁੱਕਦਾ ਉਹ ਰੈਕ ਨੂੰ ਖਿੱਚਦਾ ਅਤੇ ਲੈਂਡਿੰਗ ਗੇਅਰ ਐਂ ਖੁੱਲ੍ਹ ਗਏ।
ਠੀਕ ਹੈ ਜੀ, ਠੀਕ। ਹੂੰ ਜੀ ਜੀ ਜੀ
ਹੁਣ ਜਿਵੇਂ ਏ ਥ੍ਰੀ ਏਟੀ ਵਰਗੇ ਵੱਡੇ ਜਹਾਜ਼ ਹੈ, ਏ ਥ੍ਰੀ ਏਟੀ ਦੁਨੀਆ ਦਾ ਸਭ ਤੋਂ ਵੱਡਾ ਸਵਾਰੀਆਂ ਵਾਲਾ ਜਹਾਜ਼ ਹੈ, ਕਿੰਨੇ ਲੱਖ ਲੀਟਰ ਉਹ 'ਚ ਤਾਂ ਪੈਟਰੋਲ ਪੈ ਜਾਂਦਾ, ਸਾਢੇ ਤਿੰਨ ਲੱਖ ਲੀਟਰ, ਅਤੇ ਟਨਾਂ ਦੇ ਹਿਸਾਬ 'ਚ ਹੀ ਉਹ ਵਜਨ ਚੱਕਦਾ ਜੀ।
ਜੀ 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 ਜੀ
ਹੁਣ ਉਹਦੇ ਟਾਇਰ ਐਡੇ ਐਡੇ ਟਾਇਰ ਆ ਉਹਦੇ, ਇੰਨੇ ਇੰਨੇ ਚੌੜੇ ਟਾਇਰ ਆ, ਮੇਰਾ ਖਿਆਲ ਕੋਈ ਅਠਾਰਾਂ ਵੀਹ ਤਾਂ ਉਹਦੇ ਥੱਲੇ ਟਾਇਰ ਹੀ ਹੈ।
ਜੀ ਜੀ ਜੀ
ਫਿਰ ਉਹਦੇ ਜੁਗਾੜ ਉਹ 'ਚ ਲੱਗੇ ਆ ਐਡੇ ਐਡੇ ਮੋਟੇ ਉਹਦੇ ਜਿਹੜੇ ਸ਼ੌਕਰ ਹੈ, ਮਤਲਬ ਕਹਿ ਲਓ ਵੀ ਫੁੱਟ ਡੇਢ ਫੁੱਟ ਡਾਏ ਦਾ ਸ਼ੌਕਰ ਹੀ ਉਹਦਾ, ਜਿਹਦੇ ਤੋਂ ਟਾਇਰ ਲੱਗੇ ਆ।
ਜੀ ਜੀ ਜੀ
ਫਿਰ ਉਹ ਸਸਪੈਂਡਡ ਹੁੰਦੇ ਆ ਗਿਰਜ ਦੇ ਪੰਜੇ ਵਾਂਗੂ, ਜਦੋਂ ਉੱਤਰਦਾ ਆ ਕੇ ਪਹਿਲਾਂ ਮਗਰਲਾ ਟਾਇਰ ਲੱਗੂ, ਫਿਰ ਉਹ ਮੂਹਰਲੇ ਲੱਗਣਗੇ, ਹੌਲੀ ਹੌਲੀ ਐਂ ਟੱਚ ਕਰਦੇ ਆ।
ਜੀ। ਹੂੰ ਜੀ
ਫਿਰ ਉਹ ਕਿੰਨੇ ਹਜ਼ਾਰਾਂ ਹੀ ਸਿਸਟਮ ਆ ਜੀ ਉਹ 'ਚ, ਮਤਲਬ ਕਈ ਕਈ ਸੌਆਂ ਕਿਲੋਮੀਟਰਾਂ ਦੇ ਹਿਸਾਬ ਤਾਂ ਉਹ 'ਚ ਤਾਰ ਹੈ।
ਜੀ
ਜੇ ਉਹ ਤਾਰ ਜਹਾਜ਼ ਦੀ ਕੱਢ ਕੇ ਸਾਰੀ ਸਿੱਧੀ ਕਰਨ ਲੱਗ ਜਾਈਏ ਨਾ ਆਪਾਂ, ਸੌਆਂ ਕਿਲੋਮੀਟਰਾਂ ਤੋਂ ਵੀ ਵੱਧ ਜਾਂਦੀ ਹੈ, ਹਜ਼ਾਰਾਂ ਕਿਲੋਮੀਟਰਾਂ ਦੀ ਤਾਂ ਤਾਰ ਦੀ ਲੰਬਾਈ ਉਹ 'ਚ।
ਜੀ। ਕਿਆ ਕਿੱਡਾ ਵੱਡਾ ਸਿਸਟਮ ਆ ਜਿਹੜਾ ਉਹ ਬਣਿਆ, ਤਾਂ ਕਰਕੇ ਉੱਡਿਆ ਫਿਰਦਾ, ਤਾਂ ਕਰਕੇ ਇਹ ਦੁਨੀਆ ਦੀ ਸਭ ਤੋਂ ਸੇਫੈਸਟ ਹੈਗੀ ਆ ਸਾਧਨ ਆ।
ਹਾਂਜੀ ਹਾਂਜੀ ਕਹਿ ਲਓ ਸਾਧਨ ਹੈ ਆਵਾਜਾਈ ਦਾ। ਹਾਂ
ਹਾਂ, ਨਹੀਂ ਹਵਾ ਚ ਉੱਡਿਆ ਫਿਰਦਾ, ਕਹਿੰਦਾ ਕਿਹੜਾ ਕੋਈ ਸੈਰਾ ਪੈਰ ਆ, ਤਾਂ ਉਹ ਐਡੇ ਸਿਸਟਮ ਦਾ ਕਰਕੇ ਸੇਫੈਸਟ ਹੈ।
ਬਿਲਕੁਲ ਸੇਫ ਹੈ ਜੀ। ਔਰ ਬਾਡੀ ਅੱਜ ਕੱਲ੍ਹ ਜਹਾਜ਼ਾਂ ਦੀ ਬਹੁਤ ਵਧੀਆ, ਲਾਈਟ weight, ਮਜ਼ਬੂਤ, ਕਾਰਬਨ ਫਾਈਬਰ ਦੀ।
ਜੀ ਜੀ ਜੀ
ਹੁਣ ਆਹ ਕਾਰਬਨ ਫਾਈਬਰ ਦਾ ਪ੍ਰੋਪੈਲਰ ਲੱਗਿਆ ਹੋਇਆ ਜੀ, ਇਹ ਬਹੁਤ ਲਾਈਟ weight ਆ ਤੇ ਮਜ਼ਬੂਤ ਹੈ।
ਜੀ
ਇਹ ਲੋਹੇ ਨਾਲੋਂ ਵੀ ਮਜ਼ਬੂਤ ਹੈ, ਸਟੀਲ ਨਾਲੋਂ ਵੀ।
ਜੀ।
ਮਾੜਾ ਮੋਟਾ ਬੈਂਡ ਹੋ ਜੂ, ਟੁੱਟੂਗਾ ਨਹੀਂ।
ਅੱਛਾ।
ਇਹਦੀ ਇੱਕ ਬੈਂਡ ਹੋਣ ਦੀ ਵੀ ਕਪੈਸਿਟੀ ਬਣਾਈ ਹੈ।
ਹੂੰ ਹੂੰ। ਜੀ
ਫਿਰ ਜਿਵੇਂ ਤਕਰੀਬਨ ਸੱਠ ਸੱਤਰ ਪਰਸੈਂਟ ਕਾਰਬਨ ਫਾਈਬਰ ਜਹਾਜ਼ਾਂ ਦੇ ਵਿੱਚ ਯੂਜ਼ ਕਰਨ ਲੱਗ ਗਏ, ਮਜ਼ਬੂਤੀ ਤੇ ਲਾਈਟ weight।
ਜੀ ਜੀ ਜੀ।
ਉਹੀ weight ਉਹਨਾਂ ਨੇ ਘਟਾ ਕੇ ਉਹ 'ਚ ਸਵਾਰੀਆਂ ਦਾ ਵਜ਼ਨ ਵਧਾ ਲਿਆ।
ਹਾਂ, ਹੂੰ।
ਠੀਕ ਹੈ ਜੀ,
ਉਹਦੇ ਫਿਊਲ ਦੀ ਕੰਪੈਸਿਟੀ ਹੈ ਜਿਹੜੀ ਉਹ ਮਤਲਬ, ਹਾਂ ਹਾਂ
ਉਹ ਉਹ ਵਧਾ ਲਈ, ਉਹ ਵਧਾ ਲਈ। ਹਾਂ, ਇਸ ਤਰ੍ਹਾਂ ਜੀ ਮਤਲਬ ਬਹੁਤ ਇਹ ਵੇਖੋ ਜੀ, ਮੈਂ ਅੱਗੇ ਵੀ ਗੱਲ ਕਰਦਾ ਹੁੰਦਾ, ਇੱਕ ਤਾਂ ਡਾਕਟਰੀ, ਇੱਕ ਜਹਾਜ਼ਾਂ ਦੀ ਇੰਜੀਨੀਅਰਿੰਗ ਲੈ ਲਓ, ਇਹ ਚੀਜ਼ ਰਾਤੋਂ ਰਾਤ ਨਹੀਂ ਬਣੀ, ਇਹਨੂੰ ਕਈ ਪੀੜ੍ਹੀਆਂ ਲੱਗ ਗਈਆਂ।
ਜੀ। ਹੂੰ ਹੂੰ। ਪੀੜ੍ਹੀਆਂ ਲੱਗ ਗਈਆਂ। ਹੂੰ ਹੂੰ।
ਡਾਕਟਰੀ ਕਿੱਥੋਂ ਚੱਲੀ ਤੇ ਹੁਣ ਡਾਕਟਰੀ ਕਿੱਥੇ ਪਹੁੰਚ ਗਈ।
ਕਿੱਥੇ ਖੜੀ ਹੈ?
ਰਿਮੋਟ 'ਤੇ ਗੋਡੇ ਬਦਲੀ ਜਾਂਦੇ, ਡਾਕਟਰ ਅਮੈਰਿਕਾ ਬੈਠਾ, ਆਪਰੇਸ਼ਨ ਰੋਬੋਟ ਇੱਥੇ ਕਰੀ ਜਾਂਦਾ।
ਹੂੰ।
ਤੁਹਾਡੇ ਸਰੀਰ ਦੇ ਇੱਕ ਇੱਕ ਅੰਗ ਅੰਗ ਬਾਰੇ ਡਾਕਟਰਾਂ ਨੇ ਜਾਣਕਾਰੀ ਇਕੱਠੀ ਕਰ ਲਈ ਵੀ ਕੀ ਖਰਾਬ ਹੋ ਗਿਆ, ਹੁਣ ਤੁਹਾਨੂੰ ਕੀ ਬਿਮਾਰੀ ਹੋ ਗਈ।
ਹਾਂਜੀ। ਹੂੰ ਹੂੰ।
ਉਸੇ ਤਰ੍ਹਾਂ ਹੀ ਜਹਾਜ਼ ਦੀ ਹੈ, ਕਾਰਾਂ ਵੀ ਕਹਿ ਸਕਦੇ ਆਪਾਂ, ਪਰ ਜਹਾਜ਼ ਦੀ ਟੈਕਨੋਲੋਜੀ ਹੈ। ਉਹ ਰਾਈਟ ਬ੍ਰਦਰ ਜਿਹੜੇ ਜਿਨ੍ਹਾਂ ਤੋਂ ਸ਼ੁਰੂ ਹੋਇਆ ਅਤੇ ਉੱਥੋਂ ਲੈ ਕੇ ਹੁਣ ਤਾਈਂ ਉਹਨਾਂ ਦੀ ਕਿੰਨਵੀਂ ਜਨਰੇਸ਼ਨ ਹੋ ਗਈ ਅਤੇ ਇਹ ਚੀਜ਼ ਇਸ ਲੈਵਲ 'ਤੇ ਪਹੁੰਚ ਗਈ ਹੈ।
ਜੀ। ਹੂੰ। ਜੀ
ਹੁਣ ਤਾਂ ਇਕੱਲੇ ਇਕੱਲੇ ਬੰਦੇ ਦੀ ਹਵਾ 'ਚ ਉੱਡਣ ਵਾਲੀ ਕਾਰ ਆ ਰਹੀ ਹੈ।
ਜੀ। ਹੋ ਸਕਦਾ ਜੀ।
ਡਰੋਨ ਆ ਵੱਡਾ, ਉਹ ਬਣ ਗਏ ਆਲਰੇਡੀ, ਵੱਡਾ ਡਰੋਨ ਹੈ, ਚਾਰ ਮੋਟਰਾਂ ਲੱਗੀਆਂ, ਤੁਸੀਂ ਉਹਦੇ ਵਿੱਚ ਬੈਠੋ, ਆਪਦੀ ਲੋਕੇਸ਼ਨ ਫੀਡ ਕਰੋ, ਲੈ ਵੀ ਮੈਨੂੰ ਲੋਪੋ ਲੈ ਜਾ ਬਾਈ, ਉੱਥੇ ਜਾ ਕੇ ਤੁਹਾਡੇ ਖੇਤ ਤੋਂ ਉਤਰ ਜਾਣਾ।
ਜੀ। ਹੂੰ। ਜੀ। ਮੇ ਮੇਰੇ ਸੁਣਨ ਚ ਆਇਆ ਬਾਈ ਜੀ, ਮੇਰਾ ਇੱਕ ਮਿੱਤਰ ਨੇ ਮੈਨੂੰ ਫੋਨ ਕੀਤਾ ਅਮਰੀਕਾ ਤੋਂ, ਚੈਨੇ ਨੇ, ਉਹਦੇ ਉਹਦਾ ਉਹ ਉੱਥੇ ਵੀਡੀਓਗ੍ਰਾਫੀ ਦਾ ਕੰਮ ਕਰਦਾ।
ਹਾਂਜੀ ਜੀ
ਉਹ ਕਹਿੰਦਾ ਵੀ ਉਹਨੇ ਆਹ ਲੈ ਲਈ, ਏਅਰ ਕਾਰ ਲੈ ਲਈ ਆ।
ਹਾਂਜੀ
ਉਹ ਏਅਰ ਕਾਰ ਨੂੰ ਤੁਸੀਂ ਲਿਜਾਣਾ ਹੈ ਜਿਹੜਾ, ਉਹ ਲਿਜਾਣਾ ਤੁਹਾਨੂੰ ਸੜਕ ਸੜਕ ਤੋਂ ਕੋਈ ਪੈਣਾ,
ਜੀ, ਬਿਲਕੁਲ
ਮਤਲਬ ਤੁਸੀਂ ਸੜਕ ਤੋਂ ਪਾਸੇ ਨਹੀਂ ਉਡਾ ਸਕਦੇ, ਕੁਛ ਨਿਯਤ ਉਚਾਈ ਤੇ ਉਡਾ ਸਕਦੇ ਆ ਤੇ ਸੜਕ ਸੜਕ ਤੇ ਉਡਾ ਸਕਦੇ ਆ।
ਜੀ, ਓਕੇ
ਮਤਲਬ ਜਿਵੇਂ ਮੈਂ ਲੋਪੋ ਜਾਣਾ, ਮੈਨੂੰ ਜਾਣਾ ਐਵੇਂ ਹੀ ਪਿਆ ਪਊਗਾ ਭਗਤੇ ਤੋਂ ਹੋ ਕੇ, ਸੜਕ ਵਾਲਾ ਹੀ ਰਹੂਗਾ ਤੇ ਪਰ ਮੈਂ ਜਾਂ ਉੱਪਰ ਦੀ ਸਕਦਾ, ਮਤਲਬ ਮੈਨੂੰ ਟ੍ਰੈਫਿਕ ਪ੍ਰੋਬਲਮ ਨਹੀਂ ਆਊ।
ਜੀ। ਮਤਲਬ ਰੂਟ ਉਹਦਾ ਸੜਕ ਵਾਲਾ ਹੀ ਹੈ, ਸਮਝ ਗਿਆ ਮੈਂ। ਵੇਖੋ ਉਹ 'ਚ ਉਹਨਾਂ ਨੇ ਬਣਾਤਾ ਵੀ ਦੂਜੇ ਜਹਾਜ਼ਾਂ ਦੇ ਵਿੱਚ ਉਹਦੀ ਇੰਟਰਫੀਰੈਂਸ ਖਤਮ ਕਰਤੀ ਔਰ ਥੱਲੇ ਵਾਲੇ ਟ੍ਰੈਫਿਕ 'ਚੋਂ ਵੀ ਇੰਟਰਫੀਰੈਂਸ ਖਤਮ ਕਰਤੀ।
ਹਾਂਜੀ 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 ਹਾਂਜੀ।
ਉਹ ਇੱਕ ਸਰਟਨ ਹਾਈਟ ਦੇ ਉੱਤੇ ਉਹ ਆਪਦਾ ਮਸਤ ਹੋ ਕੇ ਤੁਰਿਆ ਜਾਂਦਾ। ਹਾਂ ਬਿਲਕੁਲ ਸਹੀ ਹੈ।
ਹਾਂ
ਇਹ ਆਪਾਂ ਇੱਥੇ ਵੀ ਸ਼ੁਰੂ ਕੀਤੀ ਹੈ ਜੀ, ਹੁਣ ਆਪਣੀ ਪੈਰਾਗਲਾਈਡਿੰਗ ਸ਼ੁਰੂ ਕਰਤੀ ਅਸੀਂ ਜੁਆਏ ਰਾਈਡ ਦੀ।
ਜੀ ਜੀ
ਉਹ ਸਾਡੇ ਦੋਸਤ ਨੇ ਭੁਪਿੰਦਰ ਸਿੰਘ ਜੀ ਧਨੌਲੇ ਵਾਲੇ, ਸ਼ਾਇਦ ਤੁਸੀਂ ਉਹਨਾਂ ਸੁਣਿਆ ਹੋਊ ਕਿਤੇ ਨਾਂ, ਪੈਰਾਗਲਾਈਡਿੰਗ ਕਰਦਾ ਉਹਨਾਂ ਦਾ ਬੇਟਾ।
ਜੀ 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 ਜੀ।
ਅਤੇ ਉਹ ਇੱਥੇ ਆਪਾਂ ਹੁਣ ਐਤਕੀ ਆ ਜੋ ਮੌਸਮ ਠੀਕ ਹੋ ਗਿਆ, ਉਹਦੀ ਜੁਆਏ ਰਾਈਡ ਇੱਥੇ ਅਸੀਂ ਆਲਰੇਡੀ ਟਰਾਇਲ ਕਰ ਚੁੱਕੇ ਹਾਂ।
ਜੀ ਜੀ।
ਆਹ ਰਨਵੇ ਦੇ ਉੱਪਰ ਉਹ ਬੜਾ ਵਧੀਆ ਟੇਕ ਆਫ ਕਰਦਾ ਅਤੇ ਬੜਾ ਵਧੀਆ ਉਤਰਦਾ।
ਉਹ ਜਿਹੜਾ ਮਗਰਲੇ ਪਾਸੇ ਆਏ ਜੇ ਲਾ ਕੇ ਤੇ ਉਹ ਆਏ ਜਾਂਦੇ।
ਜੀ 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 ਹਾਂ ਹਾਂਜੀ ਹਾਂ, ਉਹ 'ਚ ਉਹ ਤਿੰਨ ਪਹੀਆਂ ਵਾਲਾ ਬਣਾ ਲਿਆ ਉਹਨਾਂ ਨੇ ਵੱਡਾ, ਉਹ 'ਚ ਤੁਹਾਨੂੰ ਅਗਲੀ ਸੀਟ 'ਤੇ ਬਿਠਾ ਲੈਂਦੇ ਆ ਆਪ, ਉਹ ਜੁਆਏ ਰਾਈਡ ਕਹਿੰਦੇ ਆ।
ਹਾਂ, ਠੀਕ ਹੈ ਠੀਕ ਹੈ ਠੀਕ ਹੈ ਜੀ।
ਔਰ ਮੈਂ ਜੁਆਏ ਰਾਈਡ ਲਈ ਉੱਤੇ, ਉਹ ਪਰਾਂ ਘੁਮਾਤਾ ਉਹਨਾਂ ਨੇ, ਉਹ ਬਾਂਦਰਾਂ ਤਾਈਂ ਸਾਰਾ ਏਰੀਆ ਦਿਖਾਤਾ ਮੈਨੂੰ ਐ।
ਉਹ ਸੱਦੋ ਕਿਸੇ ਦਿਨ
ਉਹ ਆਪਾਂ ਮੌਸਮ ਥੋੜ੍ਹਾ ਸ਼ਾਂਤ ਹੋ ਜੇ, ਹਵਾ ਬਹੁਤ ਗਲਤ ਆ ਹੁਣ ਐਕਚੁਅਲੀ, ਹਵਾ ਦੇ ਵਿੱਚ ਨਾ ਬਰੋਲੇ ਬਣਦੇ ਆ, ਤਾਂ ਕਈ ਵਾਰ ਜੇ ਉਹ ਬਰੋਲੇ 'ਚ ਆ ਜੇ ਤਾਂ ਉਹਦਾ ਕੱਪੜਾ ਟਵਿਸਟ ਕਰਕੇ ਇਕੱਠਾ ਹੋ ਜਾਂਦਾ, ਤਾਂ ਉਹ 'ਚ ਬਹੁਤ ਖਤਰੇ ਵਾਲਾ ਇੱਕ ਸਿਸਟਮ ਬਣ ਜਾਂਦਾ।
ਜੀ। ਠੀਕ ਹੈ ਜੀ। ਓ ਓ ਹਾਂ, ਹੂੰ, ਇਕੱਠਾ ਹੋਇਆ। ਹੂੰ ਹੂੰ
ਹਵਾ ਇੱਕ ਸਾਰ ਵਗੇ, ਬਰੋਲਾ ਨਾ ਬਣੇ ਹਵਾ 'ਚ, ਗਟਸ ਕਹਿੰਦੇ ਇਹਨੂੰ।
ਹੂੰ ਮਤਲਬ ਥੋੜਾ ਜਿਹਾ ਮੌਸਮ ਬਾਰੇ ਵੀ ਜਾਣਕਾਰੀ ਰੱਖ ਕੇ ਕੰਮ।
ਯੈਸ, ਬਿਲਕੁਲ ਇਹ ਜ਼ਰੂਰੀ ਹੈ ਜੀ, ਜ਼ਰੂਰੀ, ਹਾਂਜੀ।
ਹੂੰ ਜਿਉਂਦੇ ਰਹੋ ਬਾਈ ਸੱਜਣੋ, ਬਹੁਤ ਬਹੁਤ ਧੰਨਵਾਦ।